ਸਤਿ ਸ਼੍ਰੀ ਅਕਾਲ, ਇਸ ਸਮੇਂ ਦੇ ਬੁਲੇਟਿਨ 'ਚ ਸਵਾਗਤ ਹੈ। ਮੈਂ ਤੁਹਾਡੇ ਨਾਲ ਗੁਰਜੋਤ ਸੰਧੂ। ਤਾਂ ਸ਼ੁਰੂਆਤ ਕਰਦੇ ਹਾਂ ਵੱਡੀ ਖਬਰ ਤੋਂ। ਹਰਿਆਣਾ ਦੇ ਸੀਐਮ ਦੀ ਪੰਜਾਬ ਦੇ ਮੁੱਖ ਮੰਤਰੀ ਨੂੰ ਚਿੱਠੀ ਗਈ ਹੈ, ਚਿੱਠੀ ਲਿਖੀ ਗਈ ਹੈ। CM ਸੈਣੀ ਨੇ CM ਭਗਵੰਤ ਮਾਨ ਨੂੰ ਚਿੱਠੀ ਲਿਖੀ ਹੈ ਔਰ ਉਹਨਾਂ ਨੇ ਕਿਹਾ ਕਿ ਇਸ ਔਖੇ ਸਮੇਂ ਦੇ ਵਿੱਚ ਪੰਜਾਬ ਦੇ ਨਾਲ ਹਰਿਆਣਾ ਸਰਕਾਰ ਖੜੀ ਹੈ। ਤਾਂ ਵੱਡੀ ਖਬਰ ਹੈ, ਹਰ ਤਰ੍ਹਾਂ ਦੀ ਉਹਨਾਂ ਨੇ ਕਿਹਾ ਹੈ ਕਿ ਮਦਦ ਦੇ ਲਈ ਹਰਿਆਣਾ ਤਿਆਰ ਹੈ। CM ਸੈਣੀ ਦੇ ਵੱਲੋਂ ਇਹ ਕਿਹਾ ਗਿਆ ਹੈ ਚਿੱਠੀ ਲਿਖ ਕੇ ਬਕਾਇਦਾ, ਜਿੱਥੇ ਕਹੋਗੇ ਉੱਥੇ ਤੁਰੰਤ ਮਦਦ ਪਹੁੰਚਾਈ ਜਾਏਗੀ, ਇਹ CM ਸੈਣੀ ਨੇ ਕਿਹਾ ਹੈ। ਸੋ ਦੱਸਦੇ ਕਿ ਥੋੜੀ ਦੇਰ ਪਹਿਲਾਂ ਹੁਣ ਤੋਂ ਉਹਨਾਂ ਨੇ ਪ੍ਰੈਸ ਕਾਨਫਰੰਸ ਕੀਤੀ ਔਰ ਨਾਲ ਹੀ ਜਿੱਥੇ ਆਪਣੇ ਸੂਬੇ ਦੀਆਂ ਮਹਿਲਾਵਾਂ ਨੂੰ 2100 ਰੁਪਏ ਦੇਣ ਦਾ ਐਲਾਨ ਕੀਤਾ, ਤਾਂ ਉੱਥੇ ਹੀ ਦੂਸਰੇ ਪਾਸੇ ਇਹ ਵੀ ਚਿੱਠੀ ਸਾਹਮਣੇ ਆਈ ਹੈ ਔਰ ਇਸ ਚਿੱਠੀ ਦੇ ਵਿੱਚ ਕਿਹਾ ਗਿਆ ਹੈ ਪੰਜਾਬ ਨੂੰ ਕਿ ਹਰਿਆਣਾ ਪੰਜਾਬ ਦੇ ਨਾਲ ਖੜਾ ਹੈ ਔਰ ਜਿੱਥੇ ਵੀ ਮਦਦ ਹੋਏਗੀ ਉੱਥੇ ਮਦਦ ਜਿਹੜੀ ਹੈ ਉਹ ਪਹੁੰਚਾਈ ਜਾਵੇਗੀ, ਜਿੱਥੇ ਵੀ ਲੋੜ ਹੋਏਗੀ ਉੱਥੇ ਮਦਦ ਪਹੁੰਚਾਈ ਜਾਏਗੀ ਔਰ ਇਸ ਔਖੇ ਸਮੇਂ ਦੇ ਵਿੱਚ ਪੰਜਾਬ ਦੇ ਨਾਲ ਹਰਿਆਣਾ ਸਰਕਾਰ ਖੜੀ ਹੈ। ਸੋ ਦੱਸ ਦਈਏ ਕਿ ਜਿੱਥੇ ਹਾਲਾਤ ਕਾਫੀ ਜ਼ਿਆਦਾ ਖਰਾਬ ਨੇ, ਖਾਸ ਤੌਰ ਤੇ ਪੰਜਾਬ ਦੇ 5 ਅਜਿਹੇ ਜ਼ਿਲ੍ਹੇ ਜੋ ਇਸ ਵੇਲੇ ਹੜ੍ਹ ਪ੍ਰਭਾਵਿਤ ਨੇ ਔਰ ਉੱਥੇ ਬੇਹੱਦ ਸੈਲਾਬ ਭਰਿਆ ਪਾਣੀ ਜਿਹੜਾ ਹੈ ਉਹ ਆਇਆ ਹੋਇਆ ਹੈ, ਜਲਥਲ ਹੋਇਆ ਪਿਆ ਹੈ। ਪਿੰਡਾਂ ਸ਼ਹਿਰਾਂ ਦੇ ਵਿੱਚ ਖਾਸ ਤੌਰ ਤੇ ਗੱਲ ਕੀਤੀ ਜਾਵੇ, ਪਿੰਡ ਜਿਹੜੇ ਨੇ ਜ਼ਿਆਦਾਤਰ ਚਪੇਟ ਦੇ ਵਿੱਚ ਆਏ ਹੋਏ ਨੇ ਔਰ ਇਸ ਤੋਂ ਇਲਾਵਾ ਨੈਸ਼ਨਲ ਹਾਈਵੇ ਤੱਕ ਪਾਣੀ ਆ ਗਿਆ ਹੈ। ਬਹੁਤ ਸਾਰੀਆਂ ਥਾਵਾਂ ਤੇ ਲੋਕ ਫਸੇ ਵੀ ਹੋਏ ਨੇ। ਹੈਲੀਕਾਪਟਰ ਦੇ ਨਾਲ ਮਦਦ ਪਹੁੰਚਾਈ ਜਾ ਰਹੀ ਹੈ। CM ਭਗਵੰਤ ਮਾਨ ਦੇ ਵੱਲੋਂ ਆਪਣਾ ਹੈਲੀਕਾਪਟਰ ਦਿੱਤਾ ਗਿਆ ਹੈ, ਜਿਸ ਦੀ ਮਦਦ ਦੇ ਨਾਲ ਰਾਸ਼ਨ ਪਹੁੰਚਾਇਆ ਜਾ ਰਿਹਾ ਹੈ ਉਹਨਾਂ ਲੋਕਾਂ ਨੂੰ। ਇਸ ਤੋਂ ਇਲਾਵਾ ਬਹੁਤ ਸਾਰੇ ਲੋਕ ਜਿਨ੍ਹਾਂ ਨੂੰ ਰੈਸਕਿਊ ਕੀਤਾ ਜਾ ਰਿਹਾ, ਜੋ ਫਸੇ ਹੋਏ ਨੇ ਘਰਾਂ ਦੇ ਵਿੱਚ। ਪਰ ਅਜਿਹੇ ਦੇ ਵਿਚਾਲੇ ਗੁਆਂਢੀ ਸੂਬਾ ਹਰਿਆਣਾ, ਉਹਨਾਂ ਦੇ ਵੱਲੋਂ ਇਹ ਕਿਹਾ ਗਿਆ ਹੈ ਕਿ ਜਿੱਥੇ ਲੋੜ ਹੈ ਤਾਂ ਸਰਕਾਰ ਹਰਿਆਣਾ ਦੀ ਪੰਜਾਬ ਦੇ ਨਾਲ ਖੜੀ ਹੈ ਔਰ ਇਸ ਵੇਲੇ ਔਖੇ ਵੇਲੇ ਜਦੋਂ ਲੋੜ ਹੈ ਤਾਂ ਦੱਸਿਆ ਜਾਵੇ, ਜਿੱਥੇ ਵੀ ਮਦਦ ਦੀ ਲੋੜ ਹੋਏਗੀ ਉੱਥੇ ਮਦਦ ਕੀਤੀ ਜਾਏਗੀ, ਉੱਥੇ ਮਦਦ ਪਹੁੰਚਾਈ ਜਾਏਗੀ। ਇਹ ਹਰਿਆਣਾ ਦੇ ਸੀਐਮ ਦੇ ਵੱਲੋਂ ਚਿੱਠੀ ਲਿਖੀ ਗਈ ਹੈ ਪੰਜਾਬ ਦੇ ਸੀਐਮ ਨੂੰ। ਤਾਂ ਸਿੱਧੇ ਤੌਰ ਤੇ ਆਪਣੇ ਆਪ ਦੇ ਵਿੱਚ ਬੇਹੱਦ ਅਹਿਮ ਹੈ। ਦੋ ਪੱਖ ਨੇ ਇਸ ਚਿੱਠੀ ਦੇ। ਹਾਲਾਂਕਿ ਸਿੱਧੇ ਤੌਰ ਤੇ ਪਹਿਲਾਂ ਤਾਂ ਇਨਸਾਨੀਅਤ ਦੇ ਤੌਰ ਤੇ ਇਸ ਨੂੰ ਅਸੀਂ ਕਹਿ ਸਕਦੇ ਹਾਂ ਵੇਖਿਆ ਗਿਆ ਹੈ ਕਿ ਇਹ ਜੋ ਚਿੱਠੀ ਲਿਖੀ ਗਈ।
क्योंकि पंजाब के अंदर बाढ़ आई है और बहुत पीड़ा है, हमें भी दुख है। बाढ़ के अंदर काफी नुकसान हुआ है। मैंने आज ही पंजाब के आदरणीय मुख्यमंत्री भगवंत मान जी को एक पत्र लिखा है और मैंने कहा है कि पंजाब में, मैं पढ़ के आपको बता देता हूं जो मैंने लिखा है इसमें, पंजाब में आई बाढ़ की स्थिति से उत्पन्न कठिनाइयों के बारे में जानकर मुझे अत्यंत दुख हुआ है। इस प्राकृतिक आपदा में हमारे पंजाब के भाई बहन भारी संकट झेल रहे हैं। हरियाणा सरकार और हरियाणा की जनता इस कठिन समय में पंजाब के साथ खड़ी है। यदि आपको किसी भी प्रकार की सहायता, राहत सामग्री, बचाव दल, चिकित्सा सहायता या अन्य संसाधनों की आवश्यकता है तो कृपया मुझे निसंकोच अवगत कराएं। मैं आपको हरियाणा के 2 करोड़ 80 लाख लोगों की तरफ से मैं हर संभव सहायता आप जहां कहेंगे वहां तुरंत पहुंचाने का आश्वासन देता हूं। हमारा उद्देश्य है कि संकट की घड़ी में प्रभावित हर व्यक्ति को शीघ्र अतिशीघ्र राहत पहुंचाई जा सके। मैंने भगवंत मान जी को आज लेटर के माध्यम से कहा है, क्योंकि हम सब एक मानवता के आधार के ऊपर हमें ये।
ਤਾਂ ਨਾਇਬ ਸੈਣੀ ਸੀਐਮ ਹਰਿਆਣਾ ਦੇ ਵੱਲੋਂ ਪ੍ਰੈਸ ਕਾਨਫਰੰਸ ਕਰਦਿਆਂ ਇਹ ਵੀ ਜ਼ਿਕਰ ਕੀਤਾ ਗਿਆ ਇਸ ਚਿੱਠੀ ਦਾ ਵੀ। ਉਹਨਾਂ ਨੇ ਬਕਾਇਦਾ ਪੂਰੀ ਪੜ੍ਹ ਕੇ ਚਿੱਠੀ ਸੁਣਾਈ ਹੈ। ਉਹਨਾਂ ਨੇ ਦੱਸਿਆ ਹੈ ਕਿ ਇਹ ਮਦਦ ਦੇ ਲਈ ਅਸੀਂ ਖੁਦ ਚਿੱਠੀ ਲਿਖੀ ਹੈ ਪੰਜਾਬ ਸਰਕਾਰ ਨੂੰ ਔਰ ਕਿਹਾ ਹੈ ਕਿ ਜਿੱਥੇ ਵੀ ਮਦਦ ਦੀ ਲੋੜ ਹੋਵੇ ਉੱਥੇ ਉਹ ਮਦਦ ਪਹੁੰਚਾਉਣਗੇ, ਕਿਉਂਕਿ ਇਸ ਵੇਲੇ ਨਾਲ ਖੜਾ ਹੈ ਹਰਿਆਣਾ ਪੰਜਾਬ ਦੇ, ਔਖੀ ਘੜੀ ਹੈ ਤਾਂ ਇਸ ਦੇ ਵਿੱਚ ਇਹ ਚਿੱਠੀ ਗਈ ਹੈ। ਬਿਕਰਮਜੀਤ ਸਿੰਘ ਪਾਸੀ ਸਾਡੇ ਨਾਲ, ਬਿਕਰਮਜੀਤ ਪਾਸੀ ਸਾਡੇ ਨਾਲ ਆਮ ਆਦਮੀ ਪਾਰਟੀ ਤੋਂ ਜੁੜੇ ਨੇ ਫੋਨ ਲਾਈਨ ਤੇ, ਗੱਲਬਾਤ ਕਰਾਂਗੇ ਇਸ ਮੁੱਦੇ ਨੂੰ ਲੈ ਕੇ। ਬਿਕਰਮਜੀਤ ਜੀ, ਸਵਾਗਤ ਹੈ News18 Punjab ਤੇ। ਤਾਂ ਹਰਿਆਣਾ ਦਾ ਕਹਿਣਾ ਹੈ ਕਿ ਇਸ ਔਖੀ ਘੜੀ ਦੇ ਵਿੱਚ ਉਹ ਪੰਜਾਬ ਦੇ ਨਾਲ ਖੜਾ ਹੈ। ਬਕਾਇਦਾ ਚਿੱਠੀ ਲਿਖ ਕੇ ਉਹਨਾਂ ਨੇ ਕਿਹਾ ਕਿ ਅਸੀਂ ਮਦਦ ਲਈ ਤਿਆਰ ਹਾਂ, ਜਿੱਥੇ ਵੀ ਲੋੜ ਹੈ ਤਾਂ ਸਾਨੂੰ ਦੱਸੋ।
ਸਤਿ ਸ਼੍ਰੀ ਅਕਾਲ ਜੀ ਤੁਹਾਨੂੰ ਵੀ ਤੇ ਤੁਹਾਡੇ ਸਾਰੇ ਦਰਸ਼ਕਾਂ ਨੂੰ ਵੀ। ਬਿਲਕੁਲ ਉਹਨਾਂ ਨੇ ਚਿੱਠੀ ਲਿਖੀ ਹੈ ਜਿਹਦੀ ਚਰਚਾ ਸਾਰੇ ਚੈਨਲਾਂ ਤੇ ਆਪਾਂ ਦੇਖੀ ਹੈ ਤੇ ਕੁਦਰਤੀ ਆਫਤ ਆਈ ਹੈ ਤੇ ਲੋਕ ਬਹੁਤ ਪ੍ਰਭਾਵਿਤ ਹੋਏ ਆ। ਕਿਉਂਕਿ ਸਾਡੇ ਤੁਹਾਨੂੰ ਪਤਾ ਹੀ ਹੈ ਕਿ ਪੰਜਾਬ ਸਰਕਾਰ ਗਰਾਊਂਡ ਜ਼ੀਰੋ ਤੇ ਕੰਮ ਕਰ ਰਹੀ ਹੈ, ਸੈਨਾ ਵੀ ਮਦਦ ਕਰ ਰਹੀ ਹੈ, CRPF ਵੀ ਆਈ ਹੈ, ਸੈਨਾ ਦੇ ਹੈਲੀਕਾਪਟਰਸ ਵੀ ਕੰਮ ਕਰ ਰਹੇ ਆ, ਮੁੱਖ ਮੰਤਰੀ ਸਾਹਿਬ ਨੇ ਵੀ ਆਪਣਾ ਹੈਲੀਕਾਪਟਰ ਦਿੱਤਾ, ਸਾਡੇ MLA minister ਸਾਰੇ ਕੰਮ ਕਰ ਰਹੇ ਆ। ਪਰ ਸੈਣੀ ਸਾਹਿਬ ਨੇ ਵੀ ਇਹਦੇ ਲਈ ਸੰਵੇਦਨਾ ਜ਼ਾਹਰ ਕੀਤੀ ਹੈ। ਅੱਛੀ ਗੱਲ ਹੈ ਕਿ ਕਿਉਂਕਿ ਇਹ ਦੁੱਖ ਦੀ ਘੜੀ ਹੈ, ਇਹ ਇੱਕ ਕਸ਼ਟ ਦੀ ਘੜੀ ਹੈ, ਜਿਹਦੇ ਲਈ ਪੰਜਾਬ ਸਰਕਾਰ ਵੀ ਡਟ ਕੇ ਇਸ ਜਿਹੜਾ ਹੈ ਵੀ ਆਫਤ ਦਾ ਸਾਹਮਣਾ ਕਰ ਰਹੀ ਹੈ, ਪੰਜਾਬ ਦੇ ਲੋਕ ਵੀ ਡਟ ਕੇ ਆਫਤ ਦਾ ਸਾਹਮਣਾ ਕਰ ਰਹੇ ਆ ਤੇ ਹਰ ਦੇਸ਼ ਵਾਸੀ ਦਾ ਵੀ ਫਰਜ਼ ਹੈ। ਪੰਜਾਬ ਵੀ ਜਦੋਂ ਕਿਤੇ ਵੀ ਕਿਤੇ ਦੇਸ਼ ਦੇ ਵਿੱਚ ਕੋਈ ਇੱਦਾਂ ਦੀ ਆਫਤ ਆਉਂਦੀ ਹੈ ਤਾਂ ਪੰਜਾਬ ਵੀ ਸਭ ਤੋਂ ਮੂਹਰੇ ਹੋ ਕੇ ਮਦਦ ਕਰਦਾ, ਪ੍ਰੈਕਟੀਕਲੀ ਮਦਦ ਕਰਦਾ।
ਸਿਰਫ ਸ਼ਬਦਾਂ ਦੀ ਵੀ ਨਹੀਂ, ਪ੍ਰੈਕਟੀਕਲੀ ਵੀ ਮਦਦ ਕਰਦਾ। ਹਾਂ, ਇੱਕ ਮੈਂ ਜ਼ਰੂਰ ਤੁਹਾਡੇ ਚੈਨਲ ਰਾਹੀਂ, ਕਿਉਂਕਿ ਸੈਣੀ ਸਾਹਿਬ ਦੀ ਹੀ ਪਾਰਟੀ ਦੀ ਕੇਂਦਰ 'ਚ ਸਰਕਾਰ ਹੈ, ਤੇ ਇਹ ਆਸ ਰੱਖੂੰਗਾ ਕਿ ਇਹ ਜਿਹੜੇ ਸ਼ਬਦ ਹੈ ਉਹਨਾਂ ਦੇ, ਉਹ ਪ੍ਰੈਕਟੀਕਲੀ ਕੇਂਦਰ ਵੀ ਪੂਰਾ ਕਰੇ ਤੇ ਪੰਜਾਬ ਦੇ ਜਿੰਨੇ ਫੰਡ ਰੋਕੇ ਹੋਏ ਆ, ਕਿਉਂਕਿ ਅੱਜ ਪੰਜਾਬ ਨੂੰ ਬਹੁਤ ਜ਼ਰੂਰਤ ਵੀ ਹੈ, ਉਹ ਸਾਰੇ ਫੰਡ ਰਿਲੀਜ਼ ਕਰੇ, RDF ਵੀ ਹੋਵੇ ਸਾਡੇ, ਕਿਉਂਕਿ ਸੜਕਾਂ ਪਿੰਡਾਂ ਦੀਆਂ ਵੀ ਬਣਨੀਆਂ, ਮੰਡੀਆਂ ਦੇ ਨਾਲ ਰਿਲੇਟਡ ਵੀ ਬਣਨੀਆਂ, ਤੇ ਆਉਣ ਵਾਲਾ ਸਮਾਂ ਜਿਹੜਾ ਹੁਣ ਜਿੰਨਾ ਝੋਨੇ ਦਾ ਬਹੁਤ ਨੁਕਸਾਨ ਹੋ ਰਿਹਾ, ਦੁਬਾਰਾ ਝੋਨੇ ਵੀ ਲੱਗਣੇ ਆ। ਪੰਜਾਬ ਸਰਕਾਰ ਨੇ ਵੀ ਸਪੈਸ਼ਲ ਗਰਦੌਰੀ ਦੇ ਕਰਤਾ ਕਿ ਅਸੀਂ ਸਪੈਸ਼ਲ ਗਰਦੌਰੀ ਕਰਾ ਕੇ ਸਭ ਨੂੰ ਮੁਆਵਜ਼ਾ ਦੇਵਾਂਗੇ, ਤੇ ਕੇਂਦਰ ਨੂੰ ਵੀ ਜਿਹੜਾ ਹੈ ਜੀ ਬੀਜੇਪੀ ਦੀ ਸਰਕਾਰ, ਸਾਨੂੰ ਆਸ ਹੈ ਕਿ ਉਹ ਇਸ ਟਾਈਮ ਸਾਡੇ ਸਾਰੇ ਫੰਡ ਵੀ ਰਿਲੀਜ਼ ਕਰੇਗੀ, ਕਿਉਂਕਿ ਇਹ ਰਾਜਨੀਤੀ ਦਾ ਸਮਾਂ ਨਹੀਂ, ਕੁਦਰਤ ਦੀ ਆਫਤ ਦੇ ਨਾਲ ਅਸੀਂ ਜਿਹੜਾ ਹੈ ਜੀ ਸਾਹਮਣਾ ਕਰ ਰਹੇ ਹਾਂ।
ਠੀਕ ਹੈ।
ਪੰਜਾਬ ਦੇ ਲੋਕ ਇਸ ਟਾਈਮ ਬਹੁਤ ਪਰੇਸ਼ਾਨ ਹੈ, ਤੋ ਉਹਦੇ ਲਈ ਤੇ ਸਾਨੂੰ ਜਿਹੜਾ ਹੈ ਡਿਜ਼ਾਸਟਰ ਮੈਨੇਜਮੈਂਟ ਦਾ ਫੰਡ ਵੀ ਵਧਾ ਕੇ ਭੇਜਿਆ ਜਾਵੇ ਕੇਂਦਰ ਵੱਲੋਂ ਤੇ ਸਾਡੇ ਸਾਰੇ ਫੰਡ ਵੀ ਰਿਲੀਜ਼ ਕੀਤੇ।
ਚਲੋ ਠੀਕ ਜੀ। ਰਮਨ ਮਲਿਕ ਵੀ ਸਾਡੇ ਨਾਲ ਜੁੜ ਗਏ ਨੇ ਬੀਜੇਪੀ ਤੋਂ। ਸਰ, ਤੁਹਾਡਾ ਵੀ ਸਵਾਗਤ ਹੈ News18 Punjab ਤੇ। ਤਾਂ ਗੱਲਬਾਤ ਤੁਸੀਂ ਸੁਣ ਰਹੇ ਹੋ ਔਰ ਇਸ ਦੇ ਵਿੱਚ ਉਹਨਾਂ ਨੇ welcome ਤਾਂ ਕੀਤਾ ਹੀ ਹੈ ਚਿੱਠੀ ਨੂੰ ਲੈ ਕੇ, ਜੋ ਮਦਦ ਦਾ ਹੱਥ ਵਧਾਇਆ ਹੈ, ਤਾਂ ਦੂਜੇ ਪਾਸੇ ਇਹ ਕਹਿ ਰਹੇ ਨੇ ਕਿ ਜਿਹੜਾ ਫੰਡ ਰੋਕੇ ਹੋਏ ਨੇ ਤਾਂ ਕਿ ਉਸ ਦੇ ਨਾਲ ਪੰਜਾਬ ਦੇ ਲੋਕਾਂ ਦਾ ਭਲਾ ਹੋ ਸਕੇ, ਔਰ ਦੂਸਰਾ ਇਹ ਵੀ ਕਹਿ ਰਹੇ ਨੇ ਕਿ ਰਾਜਨੀਤੀ ਨਾ ਹੋਵੇ, ਜਿਹੜਾ ਫੰਡ ਹੈ ਉਹ ਜ਼ਰੂਰ ਇੱਕ ਵਾਰ ਨਾਇਬ ਸੈਣੀ ਸੀਐਮ ਕਹਿਣ ਕੇਂਦਰ ਸਰਕਾਰ ਨੂੰ ਕਿ ਉਹ ਦਿੱਤਾ ਜਾਵੇ।
नहीं, बिल्कुल जो पॉलिसी है उसके हिसाब से फंड जैसे जैसे रिलीज होते हैं वो बिल्कुल होने चाहिए और हो रहे हैं, इसमें कोई दो राय नहीं है। हालांकि हमारा एक ही कुंबा एक परिवार है था, पंजाब बटके टुकड़ों में हुआ, एक पाकिस्तान चला गया, एक यहाँ पंजाब रह गया, एक हिमाचल में कुछ हिस्सा चला गया, कुछ हरियाणा बना। घर बटा है, दिल नहीं बटे, दिल वही है। लेकिन जिस प्रकार की अभी ये बातें हो रही हैं इस समय में भी इसको एक राजनीतिक विषय बनाना मैं समझता हूँ आवश्यकता नहीं है उसकी, उसके लिए मौके और मिलेंगे। और राजनीति करने के लिए बिल्कुल आप भी राजनीति में हैं, हम भी राजनीति में हैं, हम सब राजनीति कर रहे हैं यहाँ पे, हम कोई यहाँ पे बैठ के कुछ और नहीं करते। लेकिन कुछ मौके ऐसे होते हैं जब देश की बात हो, जब देश के लोगों की बात हो, जहाँ पे प्राकृतिक आपदा हो या कोई बाहर से एग्रेशन आए, उस समय हमारे को देश के ऊपर कटाक्ष करने की और देश के लोगों की मदद करने ना करने की नहीं सोचनी चाहिए, बल्कि ये सोचना चाहिए कि देश के लोगों की मदद कैसे करें, उनकी सुरक्षा कैसे करें। हमको लोगों से प्रूफ मांगने की होड़ में नहीं लगना चाहिए, हमको ग्राउंड वर्क पे काम करके ये दिखाना चाहिए कि हम एक दूसरे के साथ हैं। मैं इन बातों को बड़े स्पष्ट रूप से मानता हूं कि अपनी नीयत आपके कार्यों द्वारा पता लगती है। साथ साथ मैं ये भी समझता हूं कि जिस प्रकार से पंजाब के अंदर एक ऐसी सरकार है जो इस समय मुश्किल में दोनों तरफ से, एक तरफ से प्राकृतिक आपदा है, दूसरी तरफ से संविधान के द्वारा जो वोट दिए गए उस वोट में पंजाब के लोगों ने पंजाब के एक दल को आपने सत्ता दी, लेकिन वहां वोट चोरी हो गई साहब। वोट चोरी इस तरह से हो गई कि कुछ लोग बाहर से आके आज रिमोट कंट्रोल पकड़ के बैठ गए हैं पंजाब के अंदर, और वो ना CM को काम करने दे रहे हैं, ना वहां की अफसरशाही को काम करने दे रहे हैं, और वो अपने आप को वहां का शहंशाह बनाना चाहते हैं, क्योंकि एक सल्तनत जो दिल्ली में थी वो चले गई। मेरे को ये लगता है कि इस समय ज्यादा जरूरी ये है कि जिस प्रकार से आर्मी भी और जिस प्रकार से NDRF भी, national disaster relief fund, state disaster वाले हैं, वो सारे लगे हुए हैं।
ਜੀ।
हमने हरियाणा ने भी ऑफर करा कि we are ready to help, आप सिर्फ बताइए क्या क्या करना है, हम भी अपनी तरफ से आप जो बोलेंगे वो भेजेंगे। क्योंकि ये समझना पड़ेगा ये इस समय ना सिर्फ किसानों के ऊपर प्राकृतिक आपदा है, बल्कि लोगों के ऊपर हमने मवेशियों की मरी हुई तस्वीरें देखी हैं, वो बहुत बड़ा नुकसान है पंजाब के लोगों के ऊपर, पंजाब के सप्लाई चेन, फूड चेन के ऊपर। और ये समय भी ऐसा है कि एक तरफ से प्रकृति की मार है, दूसरी तरफ से अमेरिका में बैठे लोग।
नहीं, वही गल कर रहे हैं मलिक साहब, अगर बात की जाए तो वो वही बात कर रहे हैं कि जो डिजास्टर फंड्स हैं वो रिलीफ के लिए दिए जाएं या फिर उनके लिए बात की जाए।
बिल्कुल कंसिडरेशन में होगा जी, कोई ऐसी बात नहीं है।
सिर्फ एक चिट्ठी लिखकर ही जो राजनीति ये एक किस्म की वो समझते हैं, जिसका जिक्र पासी साहब ने किया।
मैं वही बोल रहा हूँ कि जी डिजास्टर रिलीफ के लिए भी केंद्र सरकार भी देख रही होगी, पंजाब सरकार ने भी लिखा होगा, हम लोग भी बोलेंगे कि बिल्कुल होना चाहिए, लेकिन साथ साथ ये भी होना चाहिए क्योंकि पंजाब के अंदर जिस प्रकार से कुछ पैरासाइट्स आ गए हैं, देखिए कीटनाशक डालने बिना तो फसल जो है वो खराब कर देते हैं, तो वो जो कुछ लोग कीटनाशक, जिनको कीटनाशक की जरूरत है वो भी चाहिए वहां पे, क्योंकि पंजाब को लूटने नहीं दिया जा सकता, क्योंकि कुछ लोगों की मंशा सिर्फ लूटने की है।
ਜਵਾਬ ਦੇ
तो जैसे अभी जमीन कब्जा रहे थे लूटने के लिए, या पंजाब के लोगों का वोट जो है वो चुरा लिया उन्होंने, और वो जो जिनको चुना था वो नहीं राज कर पाते, और जो बाहर से लोग हैं वो रिमोट कंट्रोल से राज करके अपने ऊपर कोई नहीं लेना चाहते।
ਜਵਾਬ ਦੇ ਦੇਣਾ।
ऐसे विषयों को भी पंजाब को देखना पड़ेगा, क्योंकि पंजाब के लिए सख्त सिचुएशन है। एक प्राकृतिक मार है, दूसरा इस समय इंटरनेशनल सिचुएशंस ऐसी हो रखी हैं, तीसरा अभी जब ये ऑपरेशन सिंदूर चल रहा था तो पाकिस्तान की तरफ से पंजाब के ऊपर काफी अटैक करने की कोशिश करी है।
चलो ठीक।
ये तो मैं ये समझता हूँ कि इस समय पंजाब के अंदर सबको जरूरी है कि वो इकट्ठे होकर चलें।
चलो जवाब ले लिए। ठीक है। हाँ जी पासी साहब।
ਦੇਖੋ, ਪਹਿਲੀ ਗੱਲ ਤਾਂ ਮੈਂ ਕਲੀਅਰ ਕਰਦਾ, ਰਮਨ ਮਲਿਕ ਜੀ ਨੇ ਸ਼ੁਰੂਆਤ ਬੜੀ ਅੱਛੀ ਕਰੀ ਸੀ ਕਿ ਦਿਲ ਨਹੀਂ ਮਰੇ, ਪਰ ਰਮਨ ਮਲਿਕ ਜੀ ਫਿਰ ਰਾਜਨੀਤੀ ਤੇ ਹੀ ਪਹੁੰਚ ਗਏ, ਰਾਜਨੀਤੀ ਹੀ ਕਰਨ ਲੱਗ ਗਏ। ਮੈਂ ਜਦੋਂ ਤੱਕ ਸਾਡੇ ਪੰਜਾਬ ਦੇ ਵਿੱਚ ਕੁਦਰਤੀ ਆਫਤ ਹੈ ਔਰ ਅਸੀਂ ਕੁਦਰਤੀ ਆਫਤ ਦੇ ਨਾਲ ਲੜ ਰਹੇ ਹਾਂ, ਲੋਕਾਂ ਦੇ ਨਾਲ ਖੜੇ ਹਾਂ, ਮੈਂ ਇੱਦਾਂ ਦੀ ਰਾਜਨੀਤਿਕ ਗੱਲਾਂ ਨਹੀਂ ਕਰੂੰਗਾ, ਵੋਟ ਚੋਰੀ ਦੀਆਂ ਜਾਂ ਦਿੱਲੀ ਤੋਂ ਆ ਗਏ ਜੀ, ਦਿੱਲੀ ਤੋਂ ਨਹੀਂ ਆ ਗਏ ਜੀ, ਕਿਉਂਕਿ ਇਹ ਇੱਕ ਛੋਟੀ ਰਾਜਨੀਤੀ ਹੈ, ਇਹ ਇੱਕ ਓਛੀ ਰਾਜਨੀਤੀ ਦੀਆਂ ਗੱਲਾਂ ਹੈ। ਅੱਜ ਸਾਡੇ ਸਾਰਾ ਧਿਆਨ ਇਸ ਗੱਲ ਤੇ ਹੈ ਕਿ ਅਸੀਂ ਪੰਜਾਬ ਦੇ ਲੋਕਾਂ ਨੂੰ ਰਾਹਤ ਦੇ ਸਕੀਏ, ਵੱਧ ਤੋਂ ਵੱਧ ਉਹਨਾਂ ਤੱਕ ਰਾਹਤ ਪਹੁੰਚਾ ਸਕੀਏ, ਪੰਜਾਬ ਇਸ ਕੁਦਰਤੀ ਆਫਤ ਦੇ ਵਿੱਚ ਉੱਭਰ ਕੇ ਬਾਹਰ ਆ ਸਕੇ। ਸਾਡਾ ਸਾਰਾ ਧਿਆਨ ਆਮ ਆਦਮੀ ਪਾਰਟੀ ਦਾ, ਮੁੱਖ ਮੰਤਰੀ ਸਾਹਿਬ ਦਾ, ਇਕੱਲੇ ਇਕੱਲੇ ਮਿਨਿਸਟਰ ਦਾ, MLA ਦਾ, ਇੱਕ ਇੱਕ ਵਰਕਰ ਦਾ ਧਿਆਨ ਉੱਤੇ ਹੈ। ਅਸੀਂ ਇਹਨਾਂ ਨੂੰ ਇੱਕ ਗੱਲ ਜ਼ਰੂਰ ਕਹੂੰਗਾ ਸਾਹਿਬ ਨੂੰ ਤੁਹਾਡੇ ਚੈਨਲ ਦੇ ਰਾਹੀਂ ਕਿ people may doubt what you say, but they always believe what you do. ਤੁਸੀਂ ਸਿਰਫ ਗੱਲਾਂ ਕਰਕੇ ਜਾਂ ਕਹਿ ਕੇ ਵੀ ਅਸੀਂ ਸੰਵੇਦਨਾ ਹੈ ਜਾਂ ਦਿਲ ਨਹੀਂ ਬਟੇ, ਠੀਕ ਹੈ, ਇਹ ਇੱਕ ਅੱਛੀ ਸੰਵੇਦਨਾ ਤੁਸੀਂ ਵਿਅਕਤ ਕਰਦੇ ਹੋ, ਪਰ ਜਦੋਂ ਪ੍ਰੈਕਟੀਕਲ ਦੀ ਗੱਲ ਆਉਂਦੀ ਹੈ ਤਾਂ ਤੁਸੀਂ ਵੋਟ ਚੋਰੀ, ਵੋਟ ਚੋਰੀ, ਤੁਹਾਡਾ ਕੇਂਦਰ ਦੇ ਵਿੱਚ ਬਹੁਤ ਵੱਡੇ ਰੌਲੇ ਪੈ ਰਹੇ ਆ, ਉਹ ਉੱਥੇ ਤੱਕ ਰਹਿਣ ਦਿਓ। ਪੰਜਾਬ 'ਚ ਸਾਨੂੰ ਪਹਿਲਾਂ ਇਸ ਆਫਤ ਨਾਲ ਲੜਨ ਦਿਓ। ਇੱਦਾਂ ਦੀਆਂ ਗੱਲਾਂ ਕਰਕੇ ਜਿਹੜਾ ਹੈ ਜੀ ਇਸ ਦੁੱਖ ਦੀ ਘੜੀ ਜਿੱਥੇ ਲੋਕ ਅੱਜ ਪਰੇਸ਼ਾਨ ਹੈ, ਤੁਸੀਂ ਇੱਦਾਂ ਦੀ ਰਾਜਨੀਤੀ ਨਾ ਕਰੋ।
सर, आपके लोगों ने,
ਰਮਨ ਮਲਿਕ ਜੀ ਪਲੀਜ਼, ਮੈਂ ਡਿਸਟਰਬ ਨਹੀਂ ਕੀਤਾ, ਮੈਂ ਬਹੁਤ ਧਿਆਨ ਨਾਲ ਸੁਣਿਆ, ਬੜੇ ਆਰਾਮ ਨਾਲ ਸੁਣਿਆ, ਕਿਉਂਕਿ ਮੈਂ ਕਲੀਅਰ ਦੱਸ ਰਿਹਾ ਕਿ ਅੱਜ ਪੰਜਾਬ ਦੇ ਵਿੱਚ ਅਸੀਂ ਲੜ ਰਹੇ ਹਾਂ ਇਸ ਆਫਤ ਦੇ ਨਾਲ।
चलिए आप बोल लीजिए फिर मैं बोलता हूँ।
ਅਸੀਂ ਪੰਜਾਬ, ਹਿੰਦੁਸਤਾਨ ਦੇ ਵਿੱਚ ਕਿਤੇ ਵੀ ਕੋਈ ਇੱਦਾਂ ਦੀ ਆਫਤ ਆਉਂਦੀ ਹੈ, ਹਰਿਆਣਾ 'ਚ ਹੋਵੇ, ਹਿਮਾਚਲ 'ਚ ਹੋਵੇ, ਗੁਜਰਾਤ 'ਚ ਹੋਵੇ, ਪੰਜਾਬ ਦੇ ਲੋਕ, ਪੰਜਾਬ ਅੱਗੇ ਵੱਧ ਕੇ ਡਟ ਕੇ ਪ੍ਰੈਕਟੀਕਲ ਮਦਦ ਕਰਦਾ ਹੈ। ਅੱਜ ਤੱਕ ਦਾ ਇਤਿਹਾਸ ਚੈੱਕ ਕਰ ਲਓ ਤਾਂ ਵਰਲਡ 'ਚ ਕਿਤੇ ਵੀ ਹੋਵੇ ਪੰਜਾਬੀ ਉੱਥੇ ਪਹੁੰਚ ਜਾਂਦਾ। ਤੁਸੀਂ ਵੀ ਸਾਡੇ ਪੰਜਾਬ ਦਾ ਹਿੱਸਾ ਰਹੇ ਹੋ। ਸੋ ਮੈਂ ਇਹ ਚਾਹੂੰਗਾ ਕਿ ਜਿਹੜੀ ਤੁਸੀਂ ਆ ਪੈਰਾਸਾਈਟਸ ਆ ਗਏ ਜਾਂ ਦਿੱਲੀ ਵਾਲੇ ਆ ਗਏ ਜੀ, ਇਹ ਜਦੋਂ ਡਿਬੇਟ ਦਾ ਵਿਸ਼ਾ ਹੈ ਉਸ 'ਤੇ ਜਾਵਾਂਗੇ ਤਾਂ ਫਿਰ ਜਿਹੜੀ ਅੱਜ ਸਾਡਾ ਧਿਆਨ ਸਿਰਫ ਇੱਧਰ ਹੈ ਕਿ ਅਸੀਂ ਆਪਣੇ ਪੰਜਾਬ ਨੂੰ ਇਸ ਕੁਦਰਤੀ ਮਾਰ ਤੋਂ ਬਚਾਉਣਾ ਹੈ, ਉਹਦੇ ਜੋ ਮਾਰ ਪੈ ਰਹੀ ਹੈ ਉਹਦੇ ਵਿੱਚੋਂ ਉੱਭਰਨਾ ਹੈ, ਸਾਡਾ ਧਿਆਨ ਉੱਥੇ ਹੈ ਤੇ ਇੱਦਾਂ ਦੀ ਰਾਜਨੀਤੀ ਨਾ ਕਰੋ।
ਠੀਕ ਹੈ ਜੀ,
ਅਗਰ ਤੁਸੀਂ ਸੱਚੇ ਦਿਲ ਤੋਂ if you want to do what you are saying, ਤਾਂ ਉਹਨੂੰ ਪ੍ਰੈਕਟੀਕਲ 'ਚ ਕਰੋ। ਕੇਂਦਰ ਦੇ ਉੱਤੇ ਵੀ ਕਹੋ ਕਿ ਜਿਹੜੇ ਪੰਜਾਬ ਦੇ ਕਰੋੜਾਂ ਰੁਪਇਆ ਰੁਕਿਆ ਹੋਇਆ ਉਹਨੂੰ ਰਿਲੀਜ਼ ਕਰ ਦੇ।
ਠੀਕ ਹੈ। ਮਲਿਕ ਸਾਹਿਬ।
देखिए, मैं कल ही ट्विटर के ऊपर एक स्टेटमेंट कुछ पिंड वालों बच्चों की आई हुई थी, पूरा पिंड की थी रादर, और वो बहुत क्लियरली ये बोल रहे थे सोशल मीडिया पे कि हमारे को ना कोई राशन चाहिए, हमारे को सिर्फ ये है कि हम जो कर रहे हैं, हम अपने लोगों को मदद कर रहे हैं, हमारे को कट्टे चाहिए जिसमें मट्टी भर सकें, हमारे को उस तरीके की चीजें चाहिए, लेकिन हमारे को आपसे मदद नहीं चाहिए, आपसे खाने पीने की मदद नहीं चाहिए।
ਸਰ, ਕੰਕਲੂਡ ਕਰ ਦਿਓ, ਥੋੜਾ ਸਮਾਂ ਘੱਟ ਹੈ। ਹਾਂਜੀ।
ये जो बात थी, और उन्होंने सख्त तौर पे ये बोला आम आदमी पार्टी के लिए और सरकार के लिए वर्तमान की कि इन लोगों ने हमारी कभी भी मदद नहीं करी और हमारे को हमेशा तंग करा है, इसलिए हम इनको रिक्वेस्ट करेंगे कि ये हमारे पिंड में घुसे भी ना।
ਮੈਡਮ, ਰਾਜਨੀਤੀ ਤਾਂ ਸਾਰੀ ਕਰੀ ਜਾ ਰਹੇ ਆ
तो इस प्रकार की बातें जो
ਚਲੋ, ਮੇਰੇ ਕੋਲ ਨਾ
ਜੀ, ਗੱਲ ਤੇ
हैं ये।
ਸਮਾਂ ਘੱਟ ਹੈ। ਬਹੁਤ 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 ਸ਼ੁਕਰੀਆ। ਮੈਨੂੰ ਫੌਰਨ ਜਿਹੜਾ ਹੈ ਅਸੀਂ ਰੁਖ ਕਰਾਂਗੇ, ਕਿਉਂਕਿ ਅਸੀਂ ਵੱਖੋ ਵੱਖ ਥਾਈਂ ਤੋਂ ਰਿਪੋਰਟਸ ਦਿਖਾ ਰਹੇ ਹਾਂ ਕਿ ਕੁਝ ਹਾਲਾਤ ਨੇ ਗਰਾਊਂਡ ਤੋਂ। ਬਹੁਤ ਬਹੁਤ ਸ਼ੁਕਰੀਆ ਦੋਵੇਂ ਮਹਿਮਾਨਾਂ ਦਾ ਜੁੜਨ ਦੇ ਲਈ। ਤਾਂ ਕੁੱਲ ਮਿਲਾ ਕੇ ਚਿੱਠੀ ਲਿਖੀ ਗਈ ਹੈ ਹਰਿਆਣਾ ਦੇ ਵੱਲੋਂ ਪੰਜਾਬ ਨੂੰ, ਔਰ ਇਹ ਤਸਵੀਰਾਂ ਅਸੀਂ ਤੁਹਾਨੂੰ ਦਿਖਾ ਰਹੇ ਹਾਂ। ਉਫਾਨ ਤੇ ਇਸ ਵੇਲੇ ਦਰਿਆ ਨੇ, ਹਾਲਾਤ ਬਣੇ ਹੋਏ ਨੇ, ਨੈਸ਼ਨਲ ਹਾਈਵੇ ਡੁੱਬੇ ਹੋਏ ਨੇ, ਏਅਰ ਫੋਰਸ ਨੇ ਮੋਰਚਾ ਸਾਂਭਿਆ ਹੋਇਆ ਹੈ ਔਰ ਸੈਲਾਬ ਦੇ ਵਿੱਚ ਆਸ਼ਿਆਨੇ ਘਿਰੇ ਨੇ। ਤਾਂ ਸਿੱਧਾ ਰੁਖ ਕਰਾਂਗੇ, ਨਪਿੰਦਰ ਬਰਾੜ ਮੇਰੇ ਸਹਿਯੋਗੀ ਲਾਈਵ ਮੌਜੂਦ ਨੇ, ਜਿਨ੍ਹਾਂ ਦੇ ਨਾਲ ਇਸ ਵੇਲੇ ਕੈਬਨਿਟ ਮੰਤਰੀ ਬਰਿੰਦਰ ਗੋਇਲ ਨੇ। Over to you Napinder.
ਜੀ ਤਾਂ ਬਿਲਕੁਲ ਫਿਰੋਜ਼ਪੁਰ ਕਿਉਂਕਿ ਇੱਕ ਤਾਂ ਬਾਰਡਰ ਦਾ ਇਲਾਕਾ ਹੈ ਔਰ ਉੱਤੋਂ ਹੜ੍ਹਾਂ ਦੀ ਮਾਰ ਪੈ ਗਈ ਹੈ। ਬਿਲਕੁਲ ਬਾਰਡਰ ਦੇ ਨਾਲ ਲੱਗਦੇ ਅਖੀਰਲੇ ਪਿੰਡ ਨੇ ਜਿਹੜੇ, ਉਸ ਪਾਸੇ ਅਸੀਂ ਇਸ ਵੇਲੇ ਗੱਟੀ ਰਾਜੋਕੇ ਦੇ ਵਿੱਚ ਮੌਜੂਦ ਹਾਂ, ਜਿਹਦੀ ਕਨੈਕਟੀਵਿਟੀ ਇੱਕ ਤਰ੍ਹਾਂ ਜਿਹੜਾ ਸੜਕੀ ਆਵਾਜਾਈ ਹੈ ਉਹ ਰੁਕ ਗਈ ਹੈ। ਹੁਣ ਇੱਥੇ ਅੰਦਰ ਜਾਣ ਦੇ ਲਈ ਤੁਹਾਨੂੰ ਕਿਸ਼ਤੀ ਜਾਂ ਇਸ ਤਰ੍ਹਾਂ ਦੇ ਸਾਧਨ ਦੀ ਲੋੜ ਹੈ। ਪਿੱਛੇ ਤੁਹਾਨੂੰ ਜਿੱਥੇ ਤੱਕ ਨਜ਼ਰ ਆਏਗੀ ਤੁਹਾਨੂੰ ਪਾਣੀ ਪਾਣੀ ਨਜ਼ਰ ਆਏਗਾ। ਇਹ ਤਸਵੀਰ ਹੈ। ਬਰਿੰਦਰ ਗੋਇਲ ਪਹੁੰਚੇ ਤਾਂ ਕਿ ਇੱਥੋਂ ਦੇ ਲੋਕਾਂ ਦੀਆਂ ਗੱਲਾਂ ਬਾਤਾਂ ਦਾ ਪਤਾ ਲੱਗੇ, ਇੱਥੋਂ ਦੇ ਹਾਲਾਤਾਂ ਦਾ ਪਤਾ ਲੱਗ ਸਕੇ। ਪਰ ਉਹ ਹਾਲਾਤ ਜਾਣਨ ਤੋਂ ਬਾਅਦ ਹੁਣ ਅੱਗੇ ਹੋਏਗਾ ਕੀ, ਇਹਨਾਂ ਲੋਕਾਂ ਦੀਆਂ ਇਹ ਮੁਸ਼ਕਲਾਂ ਜਿਹੜੀ ਕੁਦਰਤੀ ਮਾਰ ਆਣ ਪਈ ਹੈ ਔਰ ਇਸ ਦੇ ਨਾਲ ਹੁਣ ਨਜਿੱਠਿਆ ਕਿਵੇਂ ਜਾਏਗਾ। ਬਰਿੰਦਰ ਗੋਇਲ ਜੀ ਸਾਡੇ ਨਾਲ। ਗੋਇਲ ਸਾਹਿਬ, ਤੁਸੀਂ ਇੱਥੇ ਗੱਲਬਾਤ ਕੀਤੀ ਹੋਣੀ ਹੈ ਲੋਕਾਂ ਦੇ ਨਾਲ, ਕੀ ਕਹਿੰਦੇ ਨੇ ਲੋਕ? ਕਿਉਂਕਿ ਆਂਦੇ ਆ ਕਿ ਜੇ ਮੀਂਹ ਵੀ ਥੋੜਾ ਵੱਧ ਪੈ ਜੇ ਨਾ ਤੇ ਆਪਾਂ ਨੂੰ ਔਖਾ ਹੋ ਜਾਂਦਾ ਵੀ ਬਾਹਰ ਚ ਚਿੱਕੜ ਹੋ ਗਿਆ, ਤੇ ਇੱਥੇ ਤਾਂ ਕੋਈ ਰਾਹ ਹੀ ਨਹੀਂ ਬਚਿਆ ਜੀ। ਹਾਂ, ਸਾਰੇ ਪਾਸਿਓਂ ਪਾਣੀ ਪਾਣੀ ਨਜ਼ਰ ਆ ਰਿਹਾ, ਸਭ ਕੁਝ ਬਰਬਾਦ ਹੋਈ ਜਾ ਰਿਹਾ, ਘਰ ਡਿੱਗਣ ਦਾ ਖਤਰਾ ਆਣ ਪਿਆ, ਪਰਿਵਾਰਾਂ ਨੂੰ ਹਰ ਚੀਜ਼ ਦੇ ਜਿਹੜੇ ਲਾਲੇ ਪੈ ਗਏ ਨੇ।
ਦੇਖੋ, ਗੱਲ ਸਹੀ ਹੈ ਲੋਕਾਂ ਦੀ, ਤੁਹਾਡੀ ਗੱਲ ਵੀ ਸਹੀ ਹੈ ਕਿ ਪਾਣੀ ਇਸ ਤਰੀਕੇ ਨਾਲ ਆ ਗਿਆ। 5 ਦਿਨ ਪਹਿਲਾਂ ਮੈਂ ਇੱਥੇ ਆ ਕੇ ਗਿਆ ਸੀ, ਇਸੇ ਸੜਕ ਤੇ ਮੈਂ ਲੰਘਿਆ ਸੀ, ਟੈਂਡੀ ਵਾਲਾ ਪਿੰਡ ਹੈ, ਉੱਥੇ ਮੈਂ ਆ ਕੇ ਗਿਆ ਸੀ। ਉੱਥੇ ਬਚਾਅ ਕਾਰਜ ਸੀ ਸਾਡੇ ਜਿਹੜੇ, ਉਹ ਪੂਰੇ ਜ਼ੋਰ ਨਾਲ ਚੱਲ ਰਹੇ ਸੀ, ਕਿਉਂਕਿ ਦਰਿਆ ਦਾ ਜਿਹੜਾ ਪਾਣੀ ਆ ਉਹ ਜ਼ਮੀਨ ਕੱਟ ਰਿਹਾ ਸੀ। ਸੋ ਵੱਡੀ ਗਿਣਤੀ ਦੇ ਵਿੱਚ ਸਾਡੇ ਉੱਥੇ ਲੋਕ ਲੱਗੇ ਹੋਏ ਸੀ। ਪਰ ਪਿੱਛੋਂ ਹੁਣ ਜਦੋਂ ਪਾਣੀ ਇੰਨਾ ਗਿਆ, ਹੁਣ ਟੈਂਡੀ ਵਾਲੇ ਤੋਂ ਹੀ ਸਿੱਧਾ ਡਾਇਰੈਕਟ ਪਾਣੀ ਇੱਥੇ ਆ ਗਿਆ। ਸੋ ਪਾਣੀ ਦਾ ਜਿਹੜਾ ਫਲੋ ਹੈ, ਨੈਚੁਰਲ ਫਲੋ ਹੈ ਪਾਣੀ ਤੇ, ਜਿੱਥੇ ਰਸਤਾ ਮਿਲਦਾ ਤੇ ਉੱਥੇ ਚੱਲ ਜਾਣਾ। ਸੋ ਇਸ ਤਰੀਕੇ ਨਾਲ
ਅੱਛਾ ਗੋਇਲ ਸਾਹਿਬ, ਤੁਸੀਂ ਜਿਵੇਂ ਦਾਅਵਾ ਕਰ ਰਹੇ ਹੋ ਕਿ ਲਗਾਤਾਰ ਤੁਹਾਡੇ ਪ੍ਰਬੰਧ ਹੋ ਰਹੇ, ਪਰ ਦੂਜੇ ਪਾਸੇ ਗੁਆਂਢੀ ਸੂਬਾ ਜਿਹੜਾ ਛੋਟੇ ਭਰਾ ਦੇ ਵਜੋਂ ਜਾਣਿਆ ਜਾਂਦਾ ਹਰਿਆਣਾ, ਹਰਿਆਣਾ ਦੇ ਮੁੱਖ ਮੰਤਰੀ ਨੇ ਚਿੱਠੀ ਲਿਖੀ ਹੈ ਪੰਜਾਬ ਦੇ ਮੁੱਖ ਮੰਤਰੀ ਨੂੰ। ਉਹ ਕਹਿੰਦੇ ਕਿ ਅਸੀਂ ਹੜ੍ਹਾਂ ਦੇ ਇਹਨਾਂ ਹਾਲਾਤਾਂ ਦੇ ਵਿੱਚ ਪੰਜਾਬ ਦੇ ਲਈ ਹਰ ਮਦਦ ਦਾ ਹੱਥ ਵਧਾਉਣੇ ਆ। ਚਿੱਠੀ ਲਿਖੀ ਹੈ ਉਹਨਾਂ ਨੇ ਵੀ ਜੇ ਪੰਜਾਬ ਕਹਿੰਦਾ ਤਾਂ ਅਸੀਂ ਤੁਹਾਡੇ ਨਾਲ ਮਦਦ ਦੇ ਲਈ ਤਿਆਰ ਹਾਂ।
ਜੇ ਇਸ ਤਰ੍ਹਾਂ ਚਿੱਠੀ ਲਿਖੀ ਹੈ ਤਾਂ ਅਸੀਂ ਉਹਦਾ ਸਵਾਗਤ ਕਰਦੇ ਹਾਂ, ਪਰ ਹਾਲਤ ਇਹ ਹੈ ਵੀ ਇਹ ਪੁੱਛਣ ਦੀ ਲੋੜ ਤਾਂ ਹੈ ਨਹੀਂ ਨਾ ਕਿਸੇ ਨੂੰ ਵੀ ਜੇ ਸਾਡੀ ਮਦਦ ਦੀ ਲੋੜ ਹੈ। ਹੁਣ ਹਰਿਆਣਾ ਹੀ ਕੱਲ ਜਦੋਂ ਪਾਣੀਆਂ ਦਾ ਰੌਲਾ ਹੋਇਆ ਸੀ, ਸਾਡੇ ਪਾਣੀ ਖੋਹਣੇ ਚਾਹੁੰਦੇ ਸੀ, ਤੇ ਸਾਡੀ ਹਾਲਤ ਇਹ ਹੈ ਕਿ ਘਰੇ ਵੱਡੇ ਭਾਈ ਦੇ ਮੈਂਸ ਬੰਨਤੀ, ਮੱਝ ਬੰਨਤੀ, ਹੁਣ ਵੱਡਾ ਭਾਈ ਕੱਖ ਵੀ ਪਾਉਂਦਾ, ਵੱਡਾ ਭਾਈ ਗੋਹਾ ਵੀ ਚੱਕਦਾ, ਵੱਡਾ ਭਾਈ ਪਿਸ਼ਾਬ ਵੀ ਉਹਦਾ ਸਾਂਭਦਾ, ਸਾਰਾ ਕੁਝ ਤਾਂ ਵੱਡਾ ਭਾਈ ਕਰਦਾ। ਤੇ ਜਦੋਂ ਹੱਥ ਨੇ ਦੁੱਧ ਚੋਣ ਦੀ ਗੱਲ ਆਉਂਦੀ ਆ ਤਾਂ ਭਾਂਡੇ ਲੈ ਕੇ ਸਾਰੇ ਆ ਜਾਂਦੇ ਨੇ। ਸਾਡੀ ਹਾਲਤ ਤਾਂ ਉਹ ਹੈ। ਅੱਜ ਕੀ ਨਹੀਂ ਦਿਖ ਰਿਹਾ ਕੇਂਦਰ ਸਰਕਾਰ ਨੂੰ, ਸਟੇਟ ਗਵਰਨਮੈਂਟ ਨੂੰ? ਆਉਣ, ਅਸੀਂ ਤੇ ਸਵਾਗਤ ਹੈ, ਕੋਈ ਵੀ ਸਾਡੀ ਮਦਦ ਕਰਨ ਦੇ ਲਈ ਆਉਂਦਾ। ਮੈਂ ਧੰਨਵਾਦ ਕਰਦਾ ਸਮਾਜ ਸੇਵੀ ਸੰਸਥਾਵਾਂ ਦਾ, ਬਹੁਤ ਲੋਕ ਲੱਗੇ ਹੋਏ ਨੇ। ਇਹ ਕਿਸੇ ਇੱਕ ਪਾਰਟੀ ਦਾ ਕੰਮ ਨਹੀਂ, ਕਿਸੇ ਇੱਕ ਬੰਦੇ ਦਾ ਕੰਮ ਨਹੀਂ, ਇਹ ਸਾਂਝਾ ਕੰਮ ਹੈ।
ਅੱਛਾ, ਕੇਂਦਰ ਨਾਲ ਗੱਲਬਾਤ ਹੋਈ ਜਿਸ ਤਰ੍ਹਾਂ ਦੀ ਮਦਦ ਦੀ ਲੋੜ ਹੈ, ਕਿਉਂਕਿ ਤੁਸੀਂ ਕਈ ਤਰ੍ਹਾਂ ਦੇ ਸਵਾਲ ਚੱਕਦੇ ਰਹਿੰਦੇ ਹੋ ਕੇਂਦਰ ਵਾਲੇ ਪਾਸੇ, ਤਾਂ ਇਸ ਹਾਲਾਤ ਦੇ ਵਿੱਚ ਕੇਂਦਰ ਨੇ ਤੁਹਾਡੇ ਨਾਲ ਗੱਲਬਾਤ ਹੋਈ ਹੈ ਕਿ ਜਿੱਥੇ ਜਿੱਥੇ ਲੋੜ ਹੈ ਉੱਥੇ ਮਦਦ ਦੀ ਲੋੜ ਹੈ, ਕੋਈ ਸੁਨੇਹਾ ਸੱਪਾ ਆ ਗਿਆ?
ਦੇਖੋ, ਕੋਈ ਸੁਨੇਹੇ ਸੱਪੇ ਦੀ ਤਾਂ ਗੱਲ ਮੇਰੀ, ਦੇਖੋ ਬਰਾੜ ਸਾਹਿਬ, ਸਿੱਧੀ ਗੱਲ ਹੈ ਕਿ ਜਦੋਂ ਪਹਿਲਾਂ ਜਿਵੇਂ ਮੈਂ ਜ਼ਿਕਰ ਕੀਤਾ ਉਦੋਂ ਕਿਹੜੇ ਸੁਨੇਹੇ ਸੀ, ਆ ਹੁਣ ਜਦੋਂ ਪੂਰਾ ਦੇਸ਼ ਤੁਹਾਡੇ ਚੈਨਲ ਦੇ ਮਾਧਿਅਮ ਦੇ ਰਾਹੀਂ ਪੂਰਾ ਦੇਸ਼ ਦੇਖ ਰਿਹਾ ਹੈ ਕਿ ਪੰਜਾਬ ਦੀ ਹਾਲਤ ਕੀ ਬਣੀ ਹੈ। ਸੋ ਖੁਦ ਬਖੁਦ ਵੱਡੀ ਰਾਹਤ ਦੇ ਕੇ ਤੇ ਸਾਰੀ ਇੱਥੇ ਜਿਹੜੀ ਸਾਡੀਆਂ ਦਿੱਕਤਾਂ ਆਉਂਦੀਆਂ ਨੇ, ਹੁਣ ਜਿਹੜੇ ਲੋਕਾਂ ਨੇ ਸੁਜੈਸ਼ਨ ਦਿੱਤੀਆਂ ਨੇ ਨੋਚਾਂ ਬੰਨ, ਹੋਰ ਬੰਨ, ਤੇ ਜੇ ਪੰਜਾਬ ਦਾ ਪਾਣੀ, ਜੇ ਪੰਜਾਬ ਦਾ ਨੁਕਸਾਨ ਹੋ ਰਿਹਾ ਨਾ, ਤਾਂ ਮੈਂ ਸਮਝਦਾ ਦੇਸ਼ ਦੇ ਲਈ ਹੋ ਰਿਹਾ। ਜੇ ਪੰਜਾਬ ਦੇ ਪਾਣੀ ਅਸੀਂ ਗਵਾਏ ਨੇ ਤਾਂ ਦੇਸ਼ ਦੇ ਲਈ ਗਵਾਏ ਨੇ। ਪੰਜਾਬ ਉਹ ਸੂਬਾ ਹੈ ਜਿਹਨੇ ਦੇਸ਼ ਦੀ ਆਜ਼ਾਦੀ ਦੇ ਵਿੱਚ ਸਭ ਤੋਂ ਵੱਧ ਕੁਰਬਾਨੀਆਂ ਦਿੱਤੀਆਂ। ਆਜ਼ਾਦੀ ਤੋਂ ਬਾਅਦ ਜਦੋਂ ਦੇਸ਼ ਨੂੰ ਪੈਰਾਂ ਸਿਰ ਖੜਾ ਕਰਨਾ ਸੀ ਅਨਾਜ ਦੇ ਮਸਲੇ 'ਚ, ਤਾਂ ਅਸੀਂ ਕੁਰਬਾਨੀਆਂ ਦਿੱਤੀਆਂ। ਤੇ ਫਿਰ ਦਿਲ ਖੋਲ ਕੇ ਆਉਣਾ ਚਾਹੀਦਾ ਵੀ ਉਸ ਪੰਜਾਬ ਨੂੰ ਖਤਰਾ ਹੈ।
ਬਾਰਡਰ ਤੇ ਆਪਾਂ ਖੜੇ ਹਾਂ ਜੀ, ਸ਼ਹੀਦ ਆਜ਼ਮ ਭਗਤ ਸਿੰਘ ਹੋਰਾਂ ਦੀ ਸਮਾਧ ਇੱਥੇ ਬਿਲਕੁਲ ਨਾਲ ਆ, ਜਿੱਥੇ ਉਹਨਾਂ ਦਾ ਸੰਸਕਾਰ ਹੋਇਆ, ਔਰ ਦੂਜੇ ਨਾਲ ਹੀ ਗੁਆਂਢ ਪਾਕਿਸਤਾਨ ਹੈ। ਇਹ ਲੋਕ ਇਹ ਸਾਰੇ ਹਾਲਾਤ ਤੋਂ ਨੂੰ ਲਗਾਤਾਰ ਭੁਗਤਦੇ ਆਏ ਨੇ, ਬਰਦਾਸ਼ਤ ਕਰਦੇ ਆਏ ਨੇ, ਚਾਹੇ ਉਹ 47 ਵੇਲੇ, ਚਾਹੇ ਉਹ ਕੁਰਬਾਨੀਆਂ ਹੋਣ ਤੇ ਚਾਹੇ ਹੁਣ ਬਾਰਡਰ ਦੀ ਮਾਰ ਹੋਵੇ। ਪਿਛਲੇ ਦਿਨਾਂ ਦੇ ਵਿੱਚ ਜੰਗ ਦੀ ਮਾਰ ਵੀ ਇਹਨਾਂ ਲੋਕਾਂ ਨੇ ਝੱਲੀ ਹੈ। ਆਉਣ ਵਾਲੇ ਦਿਨਾਂ 'ਚ ਕੀ ਲੱਗਦਾ ਹਾਲੇ ਤਾਂ, ਕਿਉਂਕਿ ਪਾਣੀ ਦਾ ਪੱਧਰ ਵੱਧ ਰਿਹਾ ਜੀ, ਅੱਜ ਕੀ ਰਿਪੋਰਟ ਸੀ, ਕਿੰਨਾ ਕੁ ਪਾਣੀ ਦਾ ਪੱਧਰ? ਕਿਉਂਕਿ ਸਵੇਰੇ ਅਸੀਂ ਇੱਥੇ ਆਏ ਸੀ ਘੱਟ ਸੀ, ਹੁਣ ਹੋਰ ਪਾਣੀ ਵੱਧ ਗਿਆ, ਤੇ ਇਹ ਮੰਨ ਕੇ ਚੱਲੀਏ ਕਿ ਖਤਰਾ ਹਾਲੇ ਵੱਧਦਾ ਜਾ ਰਿਹਾ?
ਨਹੀਂ, ਕੱਲ੍ਹ ਨਾਲੋਂ ਹਾਲਤ ਠੀਕ ਨੇ। ਜਿਹੜਾ ਇਨਫਲੋ ਹੈ, ਇਹ ਪਰਸੋਂ ਦਾ ਪਾਣੀ ਹੈ, ਜਿਹੜਾ ਕੱਲ੍ਹ ਦਾ ਇਨਫਲੋ, ਜਿਹੜਾ ਅੱਜ ਦਾ ਇਨਫਲੋ ਹੈ ਜਿਹੜਾ, ਉਹ ਕੱਲ੍ਹ ਨਾਲੋਂ ਅੱਧਾ ਹੈ। ਪੌਂਗ ਡੈਮ ਦੇ ਵਿੱਚ ਵੀ ਹਾਂ, ਤੇ ਉਸ ਕਰਕੇ ਜਿਹੜਾ ਇਨਫਲੋ ਪਿੱਛੇ ਘਟਿਆ ਤਾਂ ਇਹ ਪਾਣੀ ਵੀ ਘਟ ਜਾਏਗਾ।
ਇਹ ਜਿਹੜੀ 2 ਦਿਨ ਬਾਅਦ ਉੱਥੋਂ ਇੱਥੇ ਪਾਣੀ ਪਹੁੰਚਦਾ।
ਦੇਖੋ, ਸਾਡੀ ਸਿੰਸੀਅਰਟੀ ਤੁਸੀਂ ਇਸ ਗੱਲ ਤੇ ਦੇਖ ਸਕਦੇ ਆ, ਸਾਡੇ ਕੰਮ ਦਾ ਢੰਗ ਇਸ ਕਰਕੇ ਦੇਖ ਸਕਦੇ ਆ। ਸਾਡੇ ਮੁੱਖ ਮੰਤਰੀ ਸਾਹਿਬ ਕੱਲ੍ਹ ਦੀਨਾ ਨਗਰ ਆਏ। ਦੀਨਾ ਨਗਰ ਉਹਨਾਂ ਨੇ ਮਹਿਸੂਸ ਕੀਤਾ ਅੱਗੇ ਕਿ ਮੇਰੇ ਨਾਲੋਂ ਵੱਧ ਹੈਲੀਕਾਪਟਰ ਦੀ ਇਹਨਾਂ ਨੂੰ ਲੋੜ ਹੈ। ਆਪਣਾ ਹੈਲੀਕਾਪਟਰ ਉੱਥੇ ਛੱਡ ਕੇ ਤੇ ਆਪਣਾ ਕਾਰ ਤੇ ਚਲੇ ਗਏ ਵੀ ਤਾਂ ਕਿ ਇਹਨਾਂ ਲੋਕਾਂ ਨੂੰ ਰਾਹਤ ਦਿੱਤੀ ਜਾਵੇ। ਅਸੀਂ ਦੇਖੋ, ਸਾਡੇ ਐਮਐਲਏ ਸਾਹਿਬ ਖੜੇ ਨੇ, ਫੌਜਾ ਸਿੰਘ ਸਰਾਰੀ ਜੀ ਖੜੇ ਨੇ, ਰਜਨੀਸ਼ ਦਹੀਆ ਜੀ ਖੜੇ ਨੇ, ਰਣਵੀਰ ਭੁੱਲਰ ਜੀ ਖੜੇ ਨੇ। ਅਸੀਂ ਨੀਚੇ ਤੋਂ ਲੈ ਕੇ ਉੱਪਰ ਤੱਕ ਸਾਰੇ ਲੋਕ ਲੋਕਾਂ ਦੇ ਨਾਲ ਬਿਲਕੁਲ ਇਸ ਤਰ੍ਹਾਂ ਖੜ੍ਹਿਆ, ਮੋਢੇ ਨਾਲ ਮੋਢਾ ਲਾ ਕੇ ਖੜ੍ਹੇ ਹਾਂ, ਕੋਈ ਦਿੱਕਤ ਅਸੀਂ ਆਉਣ ਨਹੀਂ ਦੇਣੀ।
ਤੇ ਲੋਕਾਂ ਨਾਲ ਗੱਲਬਾਤ ਹੋਈ ਹੋਣੀ ਆ, ਅੰਦਰ ਸਾਰਾ ਕੁਝ ਪਹੁੰਚ ਰਿਹਾ ਜੀ? ਕਿਉਂਕਿ ਲੋਕਾਂ ਦੀਆਂ ਕਈ ਪਰੇਸ਼ਾਨੀਆਂ। ਸਵੇਰੇ ਇੱਕ ਵਿਅਕਤੀ ਕਹਿ ਰਿਹਾ ਸੀ ਕਿ ਜਦੋਂ ਪਿਛਲੀ ਵਾਰੀ ਪਾਣੀ ਆਇਆ ਸੀ, ਕਹਿੰਦੇ ਉਦੋਂ ਦੇ ਮੁਆਵਜ਼ਿਆਂ ਨੂੰ ਲੈ ਕੇ ਵੀ ਉਹਨਾਂ ਨੇ ਕਈ ਸਵਾਲ ਚੱਕੇ ਸੀ। ਇਸ ਵਾਰ ਕਿਉਂਕਿ ਹਾਲੇ ਤਾਂ ਦੇਖੋ ਮੁਸੀਬਤ ਪਈ ਵੀ ਆ, ਪਰ ਇਸ ਮੁਸੀਬਤ ਤੋਂ ਬਾਅਦ ਦੂਜਾ ਹੀ ਨਵੀਂ ਮੁਸੀਬਤ, ਜਦੋਂ ਪਾਣੀ ਨੇ ਖੜਨਾ, ਉਹਨੇ ਬੜਾ ਨੁਕਸਾਨ ਕਰਨਾ, ਬਿਮਾਰੀਆਂ ਦਾ ਬੜਾ ਖਤਰਾ ਪੈਦਾ ਹੋਣਾ, ਫਿਰ ਨੁਕਸਾਨ ਦੇ ਮੁਆਵਜ਼ੇ ਦੀ ਗੱਲ ਆ ਜਾਣੀ ਹੈ। ਹਰ ਤਰ੍ਹਾਂ ਦੀ ਤਿਆਰੀ ਲੋਕ ਹੁਣੇ ਤੋਂ ਸਵਾਲ ਕਰਨੇ ਸ਼ੁਰੂ ਕਰ ਰਹੇ ਨੇ।
ਦੇਖੋ ਬਰਾੜ ਸਾਹਿਬ, ਸਾਰੇ ਲੋਕ ਖੜੇ ਨੇ, ਪੁੱਛ ਲਓ ਇਹਨਾਂ ਨੂੰ। ਮੈਂ ਪੁੱਛਿਆ ਵੀ ਤੁਹਾਡੀ ਤਸੱਲੀ ਹੈ ਕਿ ਉਹ ਇਸ ਸਮੇਂ ਸਾਡੇ ਸਾਹਮਣੇ ਸਥਿਤੀ ਲੋਕਾਂ ਦੀ ਜਾਨ ਮਾਲ ਦੀ ਰੱਖਿਆ ਕਰਨ ਦੀ ਹੈ, ਉਹ ਅਸੀਂ ਪੂਰੀ ਜ਼ਿੰਮੇਵਾਰੀ ਦੇ ਨਾਲ ਕਰ ਰਹੇ ਹਾਂ। ਮੁੱਖ ਮੰਤਰੀ ਸਾਹਿਬ ਨੇ ਕਹਿਤਾ ਕਿ ਉਸ ਤੋਂ ਬਾਅਦ ਜਿਹੜਾ ਵੀ ਕੁਝ ਹੈ, ਜੋ ਨੁਕਸਾਨ ਹੈ ਅਸੀਂ ਦੇਵਾਂਗੇ। ਜੇ ਕਿਤੇ ਪਿੱਛੇ ਕੋਈ ਨੁਕਸਾਨ ਨਹੀਂ ਹੋਇਆ, ਕਈ ਲੀਗਲ ਉਹਦੇ 'ਚ ਕੰਪਲਿਕੇਸ਼ਨ ਆ ਜਾਂਦੀਆਂ ਨੇ, ਕਿਸੇ ਦੇ ਨਾਂ ਨਹੀਂ ਹੈ, ਕੋਈ ਗਰਦੌਰੀ ਨਹੀਂ ਹੈ, ਕੁਝ ਇਸ ਤਰ੍ਹਾਂ ਦੀਆਂ ਕੰਪਲਿਕੇਸ਼ਨ ਨੇ। ਬਾਕੀ ਸਾਰਾ ਜਿਹੜਾ ਮੁਆਵਜ਼ਾ ਲੋਕਾਂ ਨੂੰ ਦੇਵਾਂਗੇ। ਕੁਦਰਤ ਦੀ ਮਾਰ ਨੂੰ ਕੋਈ ਰੋਕ ਨਹੀਂ ਸਕਦਾ। ਭਗਵਾਨ ਅੱਗੇ ਦੁਆ ਕਰਾਂਗੇ, ਬਹੁਤ ਵੱਡਾ ਨੁਕਸਾਨ ਹੋ ਗਿਆ, ਕਿਰਪਾ ਕਰਨਾ ਮੀਂਹ ਬਰਸਾਤਾਂ ਬੰਦ ਹੋਣ, ਪਾਣੀ ਮੁੜ ਜਾਵੇ, ਤਾਂ ਫਿਰ ਅਸੀਂ ਲੋਕਾਂ ਦੀ ਅੱਗੇ ਸਿਰੋਂ ਸਾਰ ਲਵਾਂਗੇ।
ਤਾਂ ਬਰਿੰਦਰ ਗੋਇਲ ਇਹਨਾਂ ਹਾਲਾਤਾਂ ਦਾ ਜਾਇਜ਼ਾ ਲੈਣ ਦੇ ਲਈ ਪਹੁੰਚੇ ਨੇ ਜੀ। ਆਹ ਤੁਹਾਨੂੰ ਇੱਕ ਵਾਰੀ ਫਿਰ ਤੋਂ ਤਸਵੀਰਾਂ ਦਿਖਾ ਦਿੰਨੇ ਆ। ਗੱਟੀ ਰਾਜੋਕੇ ਇਹ ਇਲਾਕਾ ਹੈ ਜੀ, ਆਸ-ਪਾਸ ਦੇ ਪਿੰਡ ਨੇ, ਜੱਲੋ ਕੇ ਪਿੰਡ ਹੈ, ਹੋਰ ਪਿੰਡ ਨੇ, ਤਾਂ ਹਰ ਪਾਸੇ ਜਲਥਲ ਹੋਇਆ ਪਿਆ। ਕਈ ਕਈ ਫੁੱਟ ਪਾਣੀ ਇਸ ਪੂਰੇ ਇਲਾਕੇ ਦੇ ਵਿੱਚ ਭਰਿਆ ਪਿਆ, ਜਿਸ ਦਾ ਜਾਇਜ਼ਾ ਲੈਣ ਦੇ ਲਈ ਬਰਿੰਦਰ ਗੋਇਲ ਪਹੁੰਚੇ। ਹਰਿਆਣਾ ਦੇ ਮੁੱਖ ਮੰਤਰੀ ਨੇ ਪੰਜਾਬ ਦੇ ਮੁੱਖ ਮੰਤਰੀ ਨੇ ਉਹਨੂੰ ਜਿਹੜੀ ਚਿੱਠੀ ਲਿਖੀ ਹੈ, ਤਾਂ ਉਸ ਚਿੱਠੀ ਨੂੰ ਲੈ ਕੇ ਕਹਿੰਦੇ ਨੇ ਕਿ ਪੁੱਛਣ ਦੀ ਲੋੜ ਨਹੀਂ, ਉਹਨਾਂ ਨੂੰ ਮਦਦ ਦਾ ਹੱਥ ਅੱਗੇ ਵਧਾਉਣਾ ਚਾਹੀਦਾ ਸੀ। ਆਖਿਰ ਚਿੱਠੀ ਲਿਖੀ ਹੈ, ਪਰ ਕਹਿੰਦੇ ਕਿ ਉਹਨਾਂ ਨੂੰ ਤਾਂ ਮਦਦ ਲਈ ਅੱਗੇ ਆਉਣਾ ਚਾਹੀਦਾ ਸੀ। ਔਰ ਕਿਤੇ ਨਾ ਕਿਤੇ ਪਾਣੀ ਦੇ ਪੁਰਾਣੇ ਵਿਵਾਦ ਦਾ ਜ਼ਿਕਰ ਕਰਦੇ ਵੀ ਨਜ਼ਰ ਆਏ ਕਿ ਅੱਜ ਮੁਸੀਬਤ ਭੋਗਣ ਦੇ ਲਈ ਪੰਜਾਬ ਫਿਰ ਤੋਂ ਇਕੱਲਾ ਹੈ।